ਜੇ ਤੁਸੀਂ ਮਾਰਕੀਟ 'ਚ ਲੋਅਰ ਲੈਣ ਗਏ ਹਜ਼ਾਰ ਦੀ ਇੱਕ, ਇੱਥੇ ਹਜ਼ਾਰ ਦੀਆਂ ਦੋ ਕਰਦਾ, ਹਜ਼ਾਰ ਦੀਆਂ ਤਿੰਨ ਕਰਦਾ, ਹਜ਼ਾਰ ਦੀਆਂ ਚਾਰ ਕਰਦਾ ਹੀ ਹੈ।
ਇੱਕ ਹੋਰ ਇੱਕ ਹੋਰ ਦੇ ਦੇਣਾ ਬਾਊ ਜੀ।
ਇੱਕ ਹੋਰ ਧੱਕਾ ਹੋ ਜੂ, ਹਜ਼ਾਰ ਦੀਆਂ ਪੰਜ ਲੋਰਾਂ,
ਹਾਂਜੀ ਬਾਈ ਜੀ, ਆਪਾਂ ਨੇ ਧੱਕਾ ਹੀ ਕਰਨਾ ਹੈ। ਇਹ ਤਿੰਨ ਸੂਟ ਦੇ ਦਾਂਗੇ ਜੀ ਆਪਾਂ ਪੰਜ ਸੌ ਤਿੰਨ ਸੂਟ ਬਾਊ ਜੀ।
ਪੰਜ ਸੌ ਦੇ ਤਿੰਨ ਲੈ ਜਾਓ ਬਈ ਜਵਾਕਾਂ ਵਾਲੇ ਕੱਪੜੇ ਪੰਜ ਸੌ ਦੇ ਤਿੰਨ। ਇੱਕ ਬੇਨਤੀ ਕਰੂੰਗਾ ਮੈਂ ਮੈਂ ਜੀ ਹਨਾ, ਇੱਕ ਪਰਫਿਊਮ, ਇੱਕ ਸ਼ੇਡ ਤੇ ਦੋ ਜਰਾਬਾਂ ਦੀਆਂ ਜੋੜੀਆਂ।
ਹਾਂਜੀ ਸਰ ਜੀ,
ਜਿਹੜਾ ਆਪਣਾ ਭਰਾ ਆਪਣੇ ਪੇਜ ਨੂੰ ਫੋਲੋ, ਵੀਡੀਓ ਨੂੰ ਸ਼ੇਅਰ ਤੇ ਘੱਟੋ। ਆ ਜਿੱਥੋਂ ਬੱਸਾਂ ਪਹਿਲਾਂ ਆਊਟ ਨਹੀਂ ਹੁੰਦੀਆਂ ਹੁੰਦੀਆਂ, ਆਹ ਵਾਲਾ ਇਹ ਆਪਣਾ ਪੁਰਾਣਾ ਬੱਸ ਸਟੈਂਡ ਆ ਗਿਆ। ਬਸ ਆਹ ਰੋਡ ਤੋਂ ਥੋੜਾ ਜਿਹਾ ਗਾਹਾਂ ਜਾਣਾ ਹੈ ਤੇ ਇੱਥੇ ਕਾਲਾ ਉਹ ਹੈ, ਕਾਲਾ ਗਾਰਮੈਂਟ ਦੇ ਨਾਮ ਤੇ। ਹੁਣ ਆਪਾਂ ਦੇਖਦੇ ਹਾਂ ਉਰੇ ਕਾਲਾ ਗਾਰਮੈਂਟ, ਆਹ ਦੀ ਕਾਲਾ ਗਾਰਮੈਂਟ ਬਾਈ ਉਹ ਤੀ ਦੇਖੋ।
ਆਹ ਦੀ ਕਾਲਾ ਗਾਰਮੈਂਟ।
ਹੁਣ ਆਪਾਂ ਗੱਡੀ ਉਰੇ ਲਾਉਣੇ ਆ ਕਿਤੇ ਮੋੜ ਮਾਰ ਕੇ ਘੁਮਾ ਕੇ। ਆ ਗਿਆ ਕਾਲਾ ਗਾਰਮੈਂਟ ਤੇ ਉਹ ਖੜਾ ਸਾਹਮਣੇ ਬਾਈ। ਆ ਬਾਈ ਦੇਖੋ ਟਰੈਕ ਸੂਟ ਦਾ ਰੇਟ ਬਾਹਰ ਦੇਖੋ ਕੀ ਲਾ ਰੱਖਿਆ।
ਦਿਖਾ ਦੇ ਦੇਖਿਓ ਟਰੈਕ ਸੂਟ ਪੰਜ ਸੌ ਚਾਰ।
ਕੀ ਹਾਲ ਹੈ ਜੀ? ਆ ਤੁਹਾਡਾ ਸਮਾਨ ਜੀ ਪਹਿਲਾਂ ਤਾਂ, ਹੋ ਠੀਕ ਆ।
welcome sir ਜੀ। ਆਓ ਜੀ। ਠੀਕ ਹੈ ਸਰ ਜੀ, ਵਧੀਆ ਜੀ।
ਤੇ ਇਹ ਬਾਈ ਦੀ ਹੈਗੀ ਜੀ ਉਰੇ ਸ਼ਾਪ। ਆ ਦੇਖੋ ਬਾਈ, ਪੜ੍ਹ ਲਓ, ਟਰੈਕ ਸੂਟ ਸਿਰਫ ਚਾਰ ਸੌ ਨੜਿਨਵੇਂ, ਆਫਰ ਲੱਗੀ ਹੋਈ ਵਧੀਆ ਹੈ।
ਬਿਲਕੁਲ ਸਰ ਜੀ, ਬਿਲਕੁਲ ਐਨ ਵਧੀਆ ਆਫਰ ਲਾਈ ਆਪਾਂ ਨੇ। ਤੁਸੀਂ ਆਫਰ ਸੁਣ ਕੇ ਹੈਰਾਨ ਹੋਵੋਗੇ ਜੀ ਆਪਣੀ।
ਲੈ ਬਾਈ ਪੱਕੀ ਗੱਲ ਹੈ, ਮੈਂ ਕਿਹਾ ਅੱਜ patran 'ਚ ਬੱਲੇ ਬੱਲੇ ਕਰਵਾ ਦੇਣੀ ਹੈ।
ਮੈਂ ਕਹਿੰਦਾ ਬਾਊ ਜੀ, ਬਾਊ ਜੀ
ਗੱਲ ਹੈ ਮਿੱਤਰੋ ਵੀ ਰੇਟ ਕੀ ਹੈ ਤੇ ਚੀਜ਼ਾਂ ਕੀ ਨੇ। ਸੈਟਿੰਗ ਕੱਪੜਿਆਂ ਦੀ ਸਾਰੀ ਕਰ ਲਈ ਤੇ ਸ਼ੁਰੂ ਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਲੋਰਾਂ ਦਾ ਇਹੋ ਜਿਹਾ ਆਫਰ ਲੱਗਿਆ ਦੇਣਾ। ਕਦੇ ਕਦੇ ਤਾਂ ਭਰਾ ਨਾ ਮੈਨੂੰ ਮੇਰਾ ਉਹ ਕਰ ਦਿੰਦਾ ਹੁੰਦਾ ਹੈਗਾ ਵੀ ਮੈਂ ਹੈਰਾਨ ਹੋ ਜਾਣਾ। ਹੁਣ ਜੇ ਆਪਾਂ ਮਾਰਕੀਟ 'ਚੋਂ ਵਧੀਆ ਫਰ ਵਾਲੀ ਲੋਰ ਲੈਣ ਗਏ ਹਨਾ, ਫਰ ਵਾਲੀ ਦੀ ਗੱਲ ਕਰ ਰਿਹਾ, ਮਾੜੀ ਨਹੀਂ ਵਧੀਆ। ਅੱਛਾ ਇਹਦੇ ਵਿੱਚ ਲੋਰਾਂ ਦੇ ਵਿੱਚ ਤੇ ਆਪਣੇ ਕੋਲ ਜਿੰਨਾ ਵੀ ਕੱਪੜਾ ਪਿਆ ਸਾਈਜ਼ ਕਿਹੜੇ ਕੱਢਣੇ ਪਹਿਲਾਂ ਤਾਂ ਆਪਾਂ ਸ਼ੁਰੂ 'ਚ ਹੀ ਕਲੀਅਰ ਕਰ ਦਈਏ।
ਸਰ ਜੀ M L X L double X L ਜੀ।
ਐਮ ਐਲ ਐਕਸ ਐਲ ਤੇ ਡਬਲ ਐਕਸ ਐਲ ਚਾਰ ਸਾਈਜ਼ ਮਿਲ ਜਾਣਗੇ। ਜੇ ਤੁਸੀਂ ਮਾਰਕੀਟ 'ਚ ਲੋਰ ਲੈਣ ਗਏ ਹਜ਼ਾਰ ਦੀ ਇੱਕ, ਇੱਥੇ ਹਜ਼ਾਰ ਦੀਆਂ ਦੋ ਕਰਦਾ, ਹਜ਼ਾਰ ਦੀਆਂ ਤਿੰਨ ਕਰਦਾ, ਹਜ਼ਾਰ ਦੀਆਂ ਚਾਰ ਕਰਦਾ ਹੀ ਹੈ।
ਇੱਕ ਹੋਰ ਇੱਕ ਹੋਰ ਦੇ ਦੇਣਾ ਬਾਊ ਜੀ।
ਇੱਕ ਹੋਰ ਧੱਕਾ ਹੋ ਜੂ, ਹਜ਼ਾਰ ਦੀਆਂ ਪੰਜ ਲੋਰਾਂ,
ਹਾਂਜੀ ਬਾਈ ਜੀ, ਆਪਾਂ ਨੇ ਧੱਕਾ ਹੀ ਕਰਨਾ ਹੈ, ਆਪਾਂ ਨੇ ਧੱਕਾ ਹੀ ਕਰਨਾ ਹੈ।
ਹਜ਼ਾਰ ਦੀਆਂ ਇੱਕ ਦੋ ਨੀ, ਹਜ਼ਾਰ ਦੀਆਂ ਪੰਜ ਲੋਰਾਂ ਲੈ ਜਾਓ ਭਰਾ ਕੋਲੋਂ। ਲੈ ਹੋਰ ਦੱਸੋ ਕਿੰਨੇ ਦੀ ਰਹਿ ਗਈ? ਦੋ ਸੌ ਦੀ ਇੱਕ, ਹਨਾ ਜੀ।
ਬਿਲਕੁਲ ਜੀ, ਬਿਲਕੁਲ ਸਰ,
ਜਿੱਥੇ ਮਰਜੀ ਮੈਂ ਕਹਿੰਦਾ ਫਿਰ ਲਿਓ, ਸਿੱਧੀ ਜੀ ਗੱਲ ਕਹੂੰਗਾ ਮੈਂ, ਐਨੇ ਦਾ ਫਿਰ ਵੀ ਕਿਸੇ ਨੇ ਦੇਣੇ ਆ। ਹਜ਼ਾਰ ਦੀਆਂ ਪੰਜ ਲੋਰਾਂ, ਇੱਕ ਸ਼ਰਤ ਹੈ, ਇਹਨੂੰ ਦੇਣੀਆਂ ਨੇ ਜੀ ਜਿਹੜਾ ਆਪਣਾ ਪੇਜ ਨੂੰ ਫੋਲੋ ਕਰਕੇ ਉਰੇ ਆਊਗਾ।
ਬਿਲਕੁਲ ਸਰ। ਜਿਹੜਾ ਵੀਡੀਓ ਨੂੰ ਫੋਲੋ ਕਰਕੇ ਆਊਗਾ, ਪੇਜ ਨੂੰ ਫੋਲੋ ਕਰਕੇ ਆਊਗਾ, ਉਸ ਨੂੰ ਆਪਾਂ ਨੇ ਦੇਣੀਆਂ ਨੇ। ਬਿਲਕੁਲ ਜੀ,
ਹਾਂ ਹਜ਼ਾਰ ਦੀਆਂ ਪੰਜ ਲੈ ਜਾਓ ਮਿੱਤਰੋ, ਕੱਲੀਆਂ ਲੋਰਾਂ ਨਹੀਂ, ਲੋਰਾਂ ਫਾਰਾਂ ਨਹੀਂ ਦਿਖਾਤੀਆਂ, ਸਾਇਜ਼ ਤੁਹਾਨੂੰ ਦੱਸਤਾ। ਹੁਣ ਜਿਨ੍ਹਾਂ ਨੇ ਲੈਣੇ ਨੇ ਟਰੈਕ ਸੂਟ, ਇੱਕ ਵਾਰੀ ਟਰੈਕ ਸੂਟ ਦੀ ਵੈਰਾਈਟੀ ਚੈੱਕ ਕਰ ਲਓ। ਇਹ ਖੁੱਲ੍ਹੇ ਜੀ ਇੱਕ ਵਾਰੀ ਸਭ ਸਾਨੂੰ ਚੈੱਕ ਕਰਾ ਦਈਏ ਬਾਈ।
ਬਿਲਕੁਲ ਜੀ। ਦੇਖੋ ਸਰ,
ਇਹ ਹੈਗਾ ਬਲੈਕ ਪਲੱਸ ਬਲੂ ਸ਼ੇਡ ਆ। ਤੇ ਕੱਪੜੇ ਦੀ ਗੱਲ ਕਰ ਦੋ, ਕੱਪੜਾ ਤੁਹਾਨੂੰ ਦਿਖਾ ਦਿੰਦੇ ਆ। ਜਿਵੇਂ ਆਪਣੀ ਵਿੰਟਰ ਸ਼ਰਟ ਨਹੀਂ ਹੁੰਦੀ ਹੁੰਦੀ ਉਹ ਚੀਜ਼ ਲੱਗੀ ਹੋਈ ਆ, ਵਧੀਆ ਯਾਰ, ਕੋਈ ਉਹ ਨਹੀਂ ਹੈਗਾ। ਅੱਛਾ ਇਹਦੇ ਵਿੱਚ ਵੀ ਚਾਰੇ ਸਾਈਜ਼ ਰਹਿਣਗੇ ਜੀ,
ਬਿਲਕੁਲ sir, M L X L X, ਬਿਲਕੁਲ ਜੀ।
M L ਤੇ ਐਕਸ ਐਲ। ਰੇਟ ਬਾਹਰ ਵਾਲਾ ਜਿਹੜਾ ਉਹ ਲੱਗਿਆ ਸੀ ਚਾਰ ਸੌ ਨੜਿਨਵੇਂ,
ਮੈਂ ਕਹਿਣਾ ਬਿਲਕੁਲ ਸਰ, ਉਹੀ ਰੇਟ ਦੇਵਾਂਗੇ ਆਪਾਂ।
ਹਜ਼ਾਰ ਦੇ ਦੋ ਲੈ ਜਾਓ, ਠੀਕ ਹੈ। ਇੱਕ ਲੈ ਕੇ ਇੱਕ ਲੈ ਜਾਓ, ਚਾਹੇ ਦੋ ਲੈਣੇ ਦੋ ਲੈ ਜਾਓ, ਕੋਈ ਚੱਕਰ ਨਹੀਂ। ਇੱਕ ਆਫਰ ਹੋਰ ਦਊਂਗਾ, ਜਿਹੜਾ ਭਰਾ ਉਰੇ ਆਊਗਾ, ਹੁਣ ਤੁਸੀਂ ਕੱਪੜੇ ਦਾ ਲੈ ਲੈਣੇ ਨੇ ਕਈ, ਹੁਣ ਕਹੂਗਾ ਜਿਹੜਾ ਭਰਾ ਜੀ ਮੇਰਾ ਮੈਂ ਦੋ ਹਜ਼ਾਰ ਤਿੰਨ ਹਜ਼ਾਰ ਰੁਪਇਆ ਲਾਉਣਾ ਵੀ ਹੈ, ਆਪਾਂ ਗਿਫਟ ਦੇ ਕੇ ਤੋਰਨੇ ਨੇ।
ਹਾਂਜੀ ਬਿਲਕੁਲ ਸਰ, ਗਿਫਟ ਆਪਾਂ ਇੱਕ ਨਹੀਂ ਹੁੰਦੀ, ਗਿਫਟ ਆਪਾਂ ਬਹੁਤ ਵਧੀਆ ਦੇਵਾਂਗੇ, ਗੂਗਲ ਦੇਵਾਂਗੇ ਨਾਲ ਫ੍ਰੀ।
ਹਾਂ,
ਬਿਲਕੁਲ
ਹਲੇ ਨਾ ਦੱਸਿਓ, ਹਲੇ ਨਾ ਦੱਸਿਓ, ਗਿਫਟ ਤੁਹਾਨੂੰ ਲਾਸਟ ਦਿਖਾਊਂਗਾ, ਪਹਿਲਾਂ ਚੈੱਕ ਕਰ ਲਓ। ਅੱਛਾ, ਟਰੈਕ ਸੂਟਾਂ ਦੇ ਵਿੱਚ ਕਲਰ ਕਿੰਨੇ ਕੁ ਆਪਣੇ ਕੋਲ? ਆਪਣੇ ਚਾਰ ਤਾਂ ਪਏ ਨੇ ਜੀ ਮੇਰੇ ਸਾਹਮਣੇ,
ਬਿਲਕੁਲ ਸਰ, ਚਾਰ ਪੰਜ ਕਲਰ ਮਿਲ ਜਾਣਗੇ ਸਰ।
ਚਾਰ ਪੰਜ ਕਲਰ ਮਿਲ ਜਾਣਗੇ, ਸਾਈਜ਼ ਪਏ ਨੇ, ਕੋਈ ਚੱਕਰ ਨਹੀਂ।
ਬਿਲਕੁਲ ਜੀ, ਹਾਂਜੀ
ਉਹ ਜਿਹੜੇ ਸਵੈਗ ਸ਼ਰਟਾਂ ਪਈਆਂ ਨੇ, ਹੁੱਡੀਆਂ ਪਈਆਂ ਨੇ, ਉਹ ਦਿਖਾ ਦਿੰਦੇ ਆਪਾਂ ਇੱਕ ਵਾਰੀ ਭਰਾ ਉਹਨਾਂ ਨੇ।
ਠੀਕ ਹੈ ਜੀ।
ਹੁਣ ਜਿਹੜਾ ਅੱਜ ਕੱਲ੍ਹ ਮੁੰਡੇ ਭਾਲਦੇ ਨੇ ਬਾਈ ਯਾਰ ਸਵੈਗ ਸ਼ਰਟ ਲੈਣੀ ਆ ਗੋਲ ਗਲਾਮੇ ਵਾਲੀ, ਠੀਕ ਹੈ, ਆਹ ਤੁਹਾਡੇ ਸਾਹਮਣੇ ਗੋਲ ਗਲਾਮੇ ਵਾਲੀ ਪਈ ਹੈ। ਜਿਹੜੇ ਕਹਿੰਦੇ ਨੇ ਕਿ ਯਾਰ ਹਾਫ ਜਿੱਪਰ ਚੱਲ ਰਹੀ, ਕੁਛ ਕੁ ਮੈਂ ਨਹੀਂ ਪਾ ਰੱਖੇਗੀ, ਤੇ ਆ ਵੀ ਪਈ ਹੈ, ਇਹ ਵੀ ਮਿਲ ਜੂਗੀ। ਤੇ ਇਹਦੇ ਵਿੱਚ ਕਲਰ ਅਲੱਗ-ਅਲੱਗ ਪਏ ਨੇ। ਜਾਂ ਕਈ ਵਾਰ ਕਹਿੰਦੇ ਨੇ ਕਿ ਤਾਂ ਹੁੱਡੀ ਵਾਲਾ ਟੋਪੇ ਵਾਲਾ ਲੈਣਾ ਬਾਈ, ਆਹ ਟੋਪੇ ਵਾਲਾ ਪਿਆ। ਅੱਛਾ ਜੀ, ਕੋਈ ਭਾਵੇਂ ਟੋਪੇ ਵਾਲਾ ਲਵੇ, ਭਾਵੇਂ ਕੋਈ ਕਾਲਰ ਵਾਲਾ ਲਵੇ, ਹਾਫ ਜਿੱਪਰ ਲਵੇ, ਗੋਲ ਗਲਾਮਾ ਲਵੇ, ਇਹਨਾਂ ਦਾ ਕੀ ਰੇਟ ਰਹੂਗਾ ਜੀ?
ਬਾਈ ਜੀ, ਬਾਜ਼ਾਰ 'ਚ ਤੁਹਾਨੂੰ ਪਤਾ ਹੀ ਚੱਲ ਰਿਹਾ ਵੀ ਕੀ ਕੀ ਰੇਟ ਲੱਗੇ ਹੋਏ ਨੇਗੇ।
ਹਾਂ
ਜਿਹੜੀ ਆਪਾਂ ਨੇ ਆਫਰ ਲਾਈ ਆ ਸਾਰਿਆਂ ਨੂੰ ਬਿਲਕੁਲ ਘੱਟ ਰੇਟ ਤੇ ਲਾਈ ਆ, ਮੰਨ ਲਓ ਲੁਧਿਆਣੇ ਰੇਟ ਤੇ ਚਲਾ ਦਿੱਤੀ ਆਪਾਂ ਨੇ ਆਫਰ।
ਹਾਂ,
ਤੁਸੀਂ ਸੋਚ ਕੇ ਹੈਰਾਨ ਮੰਨ ਜਾਓਗੇ, ਆਪਾਂ ਕੁੱਲ ਛੇ ਸੌ ਦੀਆਂ ਦੋ ਦੇ ਦਾਂਗੇ ਜੀ।
ਅੰਦਰ ਕਹਿੰਦਾ ਛੇ ਸੌ ਦੀ ਇੱਕ ਮਿਲਦੀ ਉਹ ਮਾਰਕੀਟ 'ਚ, ਮੇਰੇ ਕੋਲ ਆ ਜਾਓ, ਦੋ ਲੈ ਜਾਓ, ਕਿਹੜੀ ਮਰਜ਼ੀ ਲੈ ਜਾਓ। ਇਹ ਨਹੀਂ ਹੈਗਾ ਕਿ ਹਾਂ ਵੀ ਇੱਕ ਦੋ ਦੀ ਗੱਲ ਕਰਦਾ, ਭਾਵੇਂ ਗੋਲ ਭਾਵੇਂ ਆਹ ਭਾਵੇਂ ਆਪਣੇ ਸਵੈਗ ਸ਼ਰਟਾਂ, ਕੁਛ ਵੀ ਲੈ ਜਾਓ, ਛੇ ਸੌ ਦੀਆਂ ਦੋ ਹੀ, ਠੀਕ ਹੈ।
ਹਾਂ ਬਿਲਕੁਲ ਜੀ, ਹਾਂਜੀ
ਇਹ ਤਾਂ ਹੈਗਾ ਜੀ ਆਪਣਾ ਮੁੰਡਿਆਂ ਦਾ, ਜੈਂਟਸ ਦਾ ਕੱਪੜਾ ਜਿੰਨਾ ਵੀ ਹੈਗਾ। ਹੁਣ ਜਿਹੜੀ ਆਪਾਂ ਇਹਨਾਂ ਤੇ ਆਫਰ ਲੱਗੀ ਹੋਈ ਹੈ, ਇਹ ਦਿਖਾਈਏ ਫਿਰ ਆਪਾਂ ਇੱਕ ਵਾਰੀ।
ਹਾਂਜੀ ਸਰ ਜੀ, ਦੇਖ ਲਓ, ਦੇਖ ਸਕਦੇ ਜੀ ਆਪਾਂ
ਆ ਜਾਓ ਭਾਈ, ਇੱਕ ਵਾਰੀ ਆ ਵੀ ਚੈੱਕ ਕਰ ਲਓ।
ਕਿ ਜੀ ਵੀ ਆਪਣੀ ਹਾਈ ਨੈਕ
ਆਹ ਥੋੜ੍ਹੀ ਜਿਹੀ ਗਰਮ ਜਿਹੀ ਹੁੰਦੀ ਹੈ ਜੀ ਹਨਾ।
ਬਿਲਕੁਲ ਥੱਲੋਂ ਦੀ ਪਾਈ ਜਾਂਦੀ ਜੀ।
ਤੇ ਇੱਕ ਆਹ ਦੇਖ ਲਓ ਬਾਈ ਕੋਟੀ, ਤੇ ਇੱਕ ਆਹ। ਅੱਛਾ, ਇਹਨਾਂ ਦੇ ਵਿੱਚ ਸਾਈਜ਼ ਜੀ ਇਹੀ ਰਹਿਣਗੇ ਤਿੰਨੇ,
ਇਹ ਸਰ ਐਮ ਐਲ ਰਹੂਗਾ ਜੀ।
ਐਮ ਤੇ ਐਲ ਜੀ।
ਹਾਂਜੀ, ਇਹ ਆਪਾਂ ਦੇਖੋ ਬਾਜ਼ਾਰ ਤੁਹਾਨੂੰ ਪਤਾ ਹੀ ਹੈ ਜੀ, ਕੋਈ ਢਾਈ ਸੌ ਹੀ ਦਿੰਦਾ, ਕੋਈ ਤਿੰਨ ਸੌ ਹੀ ਦਿੰਦਾ ਜੀ।
ਕਿੰਨੇ ਦੇ ਦਾਂਗੇ ਜੀ ਆਪਾਂ ਇਹ? ਹੂੰ
ਆਪਾਂ ਪੰਜ ਸੌ ਦੇ ਤਿੰਨ ਦੇਵਾਂਗੇ, ਜਿਹੜਾ ਵੀਡੀਓ ਨੂੰ ਫੋਲੋ ਕਰਕੇ ਹੋਊਗਾ ਜੀ।
ਲੈ ਪੰਜ ਸੌ ਦੀਆਂ ਤਿੰਨ ਲੈ ਜਾਓ ਬਾਈ, ਹੋਰ ਕੀ ਭਾਲ ਰਹੇ ਹੋ? ਲੈ ਬਾਈ ਤਿੰਨ ਲੈ ਜਾਓ ਕਿਹੜੇ ਮਰਜੀ। ਤੇ ਹੁਣ ਜਿਨ੍ਹਾਂ ਦੇ ਘਰੇ ਨਿੱਕੇ ਜਵਾਕ ਨਾ ਆ ਜਾਓ ਬਾਈ, ਜਵਾਕਾਂ ਦੇ ਕੱਪੜੇ ਵੀ ਲੈ ਲਿਆ ਕਰੋ ਜਿਨ੍ਹਾਂ ਦੇ ਹੁੰਦੇ ਨੇਗੇ। ਕਿੰਨੇ ਆਪਾਂ ਤਿੰਨ ਦੇ ਦਾਂਗੇ ਜੀ?
ਮੈਂ ਕਹਿਣਾ ਬਾਊ ਜੀ, ਤੁਸੀਂ ਸੋਚ ਕੇ ਦੇਖੋ, ਆਹ ਚੀਜ਼ਾਂ ਪਈਆਂ ਆਪਣੇ ਨਿੱਕੇ ਨਿੱਕੇ ਬੱਚਿਆਂ ਦੇ ਸੈੱਟ ਨੇਗੇ, ਸਾਲ ਤੋਂ ਲੈ ਕੇ ਦੋ ਸਾਲ ਦੇ ਬੱਚੇ ਤੱਕ ਜੀ।
ਦਿਖਾ ਦਿਓ ਜੀ ਕੱਢ ਕੇ। ਹਾਂਜੀ,
ਐਨ ਸਵੈਟ ਸ਼ਰਟ ਵਾਲਾ ਕੱਪੜਾ ਰਹੂਗਾ ਜੀ, ਸਰਦੀ ਦਾ ਰਹੂਗਾ ਜੀ।
ਸਰਦੀਆਂ ਦਾ ਕੱਪੜਾ ਸਾਰਾ ਜੀ।
ਚੀਜ਼ ਦੇਖ ਸਕਦੇ ਹੋ ਬਾਊ ਜੀ। ਆਪਾਂ ਦੇਵਾਂਗੇ ਜੀ ਤਿੰਨ ਸੂਟ ਦੇ ਦਾਂਗੇ ਜੀ ਆਪਾਂ ਪੰਜ ਸੌ ਤਿੰਨ ਸੂਟ ਬਾਊ ਜੀ।
ਪੰਜ ਸੌ ਦੇ ਤਿੰਨ ਲੈ ਜਾਓ ਬਾਈ ਜਵਾਕਾਂ ਵਾਲੇ ਕੱਪੜੇ, ਪੰਜ ਸੌ ਦੇ ਤਿੰਨ। ਇੱਕ ਬੇਨਤੀ ਕਰੂੰਗਾ ਮੈਂ, ਇਹ ਹੁੰਦੇ ਨੇ ਉਰੇ ਇਕੱਲੇ ਸ਼ਾਪ ਤੇ, ਤੇ ਨੰਬਰ ਚਲਾਣਾ ਕਿ ਨਾ ਚਲਾਣਾ ਜੀ ਵੀਡੀਓ 'ਚ?
ਵੀਡੀਓ ਸਰ ਤੁਸੀਂ ਜਿਹੜਾ ਨੰਬਰ ਹੈ ਆਪਣਾ ਨੰਬਰ ਤੁਹਾਡਾ ਦਿੱਤਾ ਹੈ, ਪਰ ਫੋਨ ਕਰਕੇ ਆਵੇ ਕਸਟਮਰ।
ਹਾਂ
ਕਸਟਮਰ ਨੂੰ ਆਪਾਂ ਜਿਹੜਾ ਪੇ ਸਾਰਾ ਮਾਲ ਉਰੀ ਦਿੱਤਾ ਜਾਊਗਾ ਜੀ, ਦੁਕਾਨ ਦੇ ਵਿੱਚ ਦਿੱਤਾ ਜਾਊਗਾ।
ਹਾਂ,
ਜਿੰਨਾ ਇਹ ਮਾਲ ਲੈਣਾ ਦੁਕਾਨ ਦੇ ਵਿੱਚ ਹੀ ਆ ਕੇ ਲੈ ਸਕਦਾ ਸਰ ਜੀ।
ਜਾਂ ਕੁਰੀਅਰ ਨਹੀਂ ਕਰਦੇ?
ਕੋਰੀਅਰ ਦਾ ਕੋਈ ਆਪਣੇ ਲਈ ਸਮਾਂ ਹੀ ਨਹੀਂ ਹੈਗਾ ਜੀ।
ਤੰਗ ਨਾ ਕਰਿਓ, ਆ ਜਿਓ, ਆ ਕੇ ਲੈ ਜਿਓ। ਇਕੱਲੇ ਨੇ ਨਾ ਤਾਂ ਕਰਕੇ ਦਿੱਕਤ ਪੈਂਦੀ ਹੈ, ਕਿਉਂਕਿ ਦੁਕਾਨ ਤੇ ਗਾਹਕ ਖੜਾ ਹੁੰਦਾ ਹੈਗਾ, ਉਹਨੂੰ ਹੈਂਡਲ ਜੇ ਨਾ ਕੀਤਾ ਉਹ ਰੁੱਸ ਕੇ ਬਾਜੂ। ਹੁਣ ਉੱਧਰ ਤੁਸੀਂ ਫੋਨ ਕਰੀ ਜਾਓਗੇ। ਹਾਂ, ਆਪਾਂ ਵੈਸੇ ਉਹ ਕਿੰਨੇ ਵਜੇ ਤੱਕ ਹੁੰਦੇ ਹੋ ਸ਼ਾਮ ਨੂੰ ਜੀ?
ਸ਼ਾਮ ਨੂੰ ਆਪਾਂ ਛੇ ਵਜੇ ਤੱਕ ਹੁੰਦੇ ਸਰ
ਛੇ ਵਜੇ ਤੱਕ ਹੁੰਦੇ ਨੇ, ਨੌ ਤੋਂ ਛੇ। ਜਿਨ੍ਹਾਂ ਨੂੰ patran ਲਵੇ ਲੱਗਦਾ ਆ ਜਾਓ, ਕੋਈ ਚੱਕਰ ਨਹੀਂ, ਠੀਕ ਹੈ। ਤਿੰਨ ਦੇ ਦਾਂਗੇ ਜੀ ਆਪਾਂ ਸੈੱਟ ਜਵਾਕਾਂ ਦੇ, ਠੀਕ ਹੈ।
ਬੱਚਿਆਂ ਦੇ। ਹਾਂਜੀ ਸਰ,
ਤੇ ਸਾਈਜ਼ ਤੁਹਾਨੂੰ ਦੱਸਤਾ ਵੀ ਇੰਨੇ ਸਾਲ ਤੋਂ ਲੈ ਕੇ ਇੰਨੇ ਸਾਲ ਤੱਕ ਦੇ ਕਿਹੜੇ ਮਰਜ਼ੀ ਲੈ ਜਾਣਾ, ਉਹਦਾ ਕੋਈ ਕਿਹੜੇ ਮਰਜ਼ੀ ਛਾਂਟ ਕੇ ਲੈ ਜਾਓ।
ਜਿਹੜੇ ਮਰਜ਼ੀ ਛਾਂਟ ਕੇ ਲੈ ਜਾਣ ਜੀ, ਜਿਹੜੇ ਮਰਜ਼ੀ ਛਾਂਟ ਕੇ। ਆ
ਆਹ ਪੂਰਾ ਦਾ ਪੂਰਾ ਰੈਕ ਭਰਿਆ ਪਿਆ ਜਵਾਕਾਂ ਦਾ, ਆ ਜਿਓ ਆਪਦੇ ਹਿਸਾਬ ਦੇ ਨਾਲ ਛਾਂਟ ਕੇ ਲੈ ਜਿਓ। patran ਦੇ ਵਿੱਚ ਪੈਂਦੀ ਆ ਕਾਲਾ ਗਾਰਮੈਂਟ, ਬਾਹਰੋਂ ਤੁਹਾਨੂੰ ਲੋਕੇਸ਼ਨ ਦਿਖਾਤੀ। ਬਾਕੀ ਨੰਬਰ ਵੀ ਚੱਲ ਰਿਹਾ, ਜਿਹਨੂੰ ਐਡਰੈਸ ਸਮਝਣ 'ਚ ਦਿੱਕਤ ਹੈ ਤਾਂ ਕਾਲ ਕਰਕੇ ਐਡਰੈਸ ਸਮਝ ਲਓ ਵੀਰ ਬਣ ਕੇ, ਹਨਾ। ਬਾਕੀ ਹੋ ਸਕੇ ਜੇ ਕੋਸ਼ਿਸ਼ ਕਈ ਵਾਰ ਕਿ ਇਹਨਾਂ ਕੋਲ ਥੋੜ੍ਹਾ ਬਹੁਤਾ ਟਾਈਮ ਫ੍ਰੀ ਹੋਇਆ, ਜਿਨ੍ਹਾਂ ਨੂੰ ਭੇਜਿਆ ਜਾਊਗਾ ਉਹਨਾਂ ਨੂੰ ਭੇਜਣ ਦੀ ਰਿਕੁਐਸਟ ਕਰ ਲਾਂਗੇ ਵੀ ਹੋ ਜਾਊਗਾ। ਬਾਕੀ ਕਿਵੇਂ ਲੱਗੀ ਵੀਡੀਓ ਦੱਸੋ ਬਾਈ ਕਮੈਂਟ ਕਰਕੇ, ਬਾਕੀ ਸ਼ੇਅਰ ਕਰ ਦਿਓ ਆਪਣੇ patran ਵਾਲੇ। ਹਾਂ ਗਿਫਟ ਰਹਿ ਗਏ ਬਾਈ, ਗਿਫਟ ਰਹਿ ਗਏ ਜੀ, ਗਿਫਟ ਗਿਫਟ ਰਹਿ ਗਏ ਜੀ, ਗਿਫਟ ਦਿਖਾਓ ਸਾਰੇ ਭਰਾਵਾਂ ਨੂੰ।
ਗਿਫਟ ਸਰ ਜੀ ਆ ਜਾਓ, ਆਪਾਂ ਗਿਫਟ ਵੀ ਦੇ ਦਿੰਦੇ ਹਾਂ ਜੀ।
ਮੇਨ ਚੀਜ਼ਾਂ ਤਾਂ ਰਹਿ ਗਈਆਂ, ਉਹ ਕਹਿਣਗੇ ਬੋਲ ਕੇ ਗਿਫਟ ਦੱਸਿਆ ਨਹੀਂ ਪੀ ਵੀ ਤੇਰਾਂ ਵਾਲੇ ਨੇ। ਆ ਜਾਓ ਬਾਈ, ਜਿਹੜਾ ਹੀ ਫਿਰ ਕਿੰਨੇ ਦੇ ਲਈਏ ਆਪਾਂ ਗਿਫਟ ਵਾਲੀ ਆਫਰ?
ਸਰ ਜੀ ਜਿਹੜਾ ਆਪਣਾ ਦੋ ਹਜ਼ਾਰ ਤੋਂ ਸ਼ੋਪਿੰਗ ਉੱਪਰ ਕਰਦਾ, ਚਾਹੇ ਦੋ ਹਜ਼ਾਰ ਦੀ ਸ਼ੋਪਿੰਗ ਕਰਦਾ, ਉਹਨੂੰ ਆਪਾਂ ਇਕੱਲੀ ਆਹ ਚੀਜ਼ ਨਹੀਂ ਦੇ ਕੇ ਭੇਜਦੇ ਜੀ ਸਰ, ਉਹਨੂੰ ਆਪਾਂ ਦੋ ਆ ਜਰਾਬਾਂ ਦੇ ਜੋੜੇ ਜੀ।
ਹਾਂਜੀ ਲੈ ਬਾਈ, ਸਰਦੀਆਂ ਦੀਆਂ ਜਰਾਬਾਂ ਦੇ ਦੋ ਜੋੜੇ, ਕਿਉਂਕਿ ਇੱਕ ਪਾਉਂਗੇ ਦੂਜਾ ਤਾਂ ਫਿਰ ਪਾਉਣਾ ਬਣਦਾ ਨਾ, ਦੋ ਕੁ ਦਿਨਾਂ ਚ ਘਸਾ ਦੋਗੇ। ਦੋ ਦੋ ਜਰਾਬਾਂ ਦੇ ਜੋੜੇ ਜੀ।
ਹਾਂਜੀ, ਇੱਕ ਆਹ ਗੂਗਲ ਦੇਖੋ ਜੀ,
ਆਹਾ ਹਾ ਐਨਕ ਬਾਈ ਓਏ ਲੈ ਬਣ ਗਈ ਗੱਲ ਫਿਰ ਹੈ, ਮੇਰੇ ਪੱਗ ਬੰਨੀ ਹੋਈ ਲੱਗਣੀ ਨਹੀਂ ਮੇਰੇ।
ਇੱਕ ਦੇਖੋ ਭਾਜੀ ਨਾਲ ਆਪਾਂ ਮੈਗਨੇਟ ਵੀ ਦਵਾਂਗੇ ਨਾਲ ਜੀ।
ਅੱਛਾ ਪਰਫਿਊਮ ਹੈ ਜੀ, ਹਨਾ?
ਹਾਂਜੀ ਸਰ ਜੀ,
ਇੱਕ ਪਰਫਿਊਮ, ਇੱਕ ਸ਼ੇਡ ਤੇ ਦੋ ਜਰਾਬਾਂ ਦੀਆਂ ਜੋੜੀਆਂ। ਜਿਹੜਾ ਆਪਣਾ ਭਰਾ ਆਪਣੇ ਪੇਜ ਨੂੰ ਫੋਲੋ, ਵੀਡੀਓ ਨੂੰ ਸ਼ੇਅਰ ਤੇ ਘੱਟੋ ਘੱਟ ਜਦੋਂ ਦੋ ਹਜ਼ਾਰ ਦੀ ਸ਼ਾਪਿੰਗ ਕਰਦਾ ਆ ਨਾਲ ਗਿਫਟ ਦੇ ਕੇ ਤੋਰਾਂਗੇ ਤੋਰਾਂਗੇ। ਹੁਣ ਤੁਸੀਂ ਲਾ ਲਓ ਚਾਹੇ ਦੀ ਕੀਮਤ ਕੁਛ ਵੀ ਲਗਾ ਲਓ, ਬਟ ਜਿਹੜੀ ਗਿਫਟ ਦਾ ਉਹ ਬੰਦਾ ਤਾਂ ਖੁਸ਼ ਹੋ ਜਾਂਦਾ ਹੁੰਦਾ ਦੇਖ ਕੇ, ਹਨਾ, ਵੀ ਭਰਾ ਨੇ ਖਾਲੀ ਹੱਥ ਨਹੀਂ ਮੁੜਿਆ ਤੇ ਸਮਾਨ ਦੇ ਕੇ ਹੀ ਤੋਰਿਆ। ਲਓ ਬਈ ਬਾਕੀ ਆ ਜਾਓ ਬਾਈ, ਕੱਪੜਾ ਹਰ ਤਰ੍ਹਾਂ ਦਾ ਮਿਲ ਜੂ, ਕੋਈ ਚੱਕਰ ਨਹੀਂ। ਇਹ ਤਾਂ ਹੈਗੇ ਨੇ ਆਫਰ ਵਾਲੇ ਕੱਪੜੇ, ਕਈ ਵਾਰ ਕਹਿੰਦੇ ਨੇ ਕਿ ਜੀਨਾਂ ਜੂਨਾਂ ਲੈਣੀਆਂ ਨੇ, ਉਹ ਵੀ ਆਪਣੇ ਕੋਲ ਪਈਆਂ ਨੇ, ਹਨਾ,
ਬਿਲਕੁਲ ਸਰ ਜੀ, ਮੇਰੇ ਲਈ ਵੀ ਵਧੀਆ ਵੱਡੀ ਸਵੈਟ ਮਿਲ ਜੂਗੀ, ਵਧੀਆ ਕੁਆਲਿਟੀ, ਜਿਹੜੀ ਕੋਈ ਪਲੱਸ ਅੱਠ ਨੌ ਸੌ ਪਲੱਸ ਹੈਗੀ ਉਹ ਵੀ ਚੀਜ਼।
ਜਿਹੜੇ ਪ੍ਰੀਮੀਅਮ ਕੱਪੜੇ ਕਹਿੰਦੇ ਆਪਾਂ, ਹਨਾ ਜੀ।
ਮੈਂ ਕਹਿਣਾ ਬਾਊ ਜੀ ਥ੍ਰੀ ਸਾਈਡ ਦਾ ਮਾਲ ਜੀ, ਆਹ ਦੇਖੋ ਸਰ ਜੀ, ਥ੍ਰੀ ਸਾਈਡ ਦਾ ਮਾਲ ਸਾਰਾ।
ਓਕੇ ਲੈ ਬਾਈ ਆ ਵੀ ਮਿਲ ਜਾਣਗੀਆਂ। ਜੇ ਕਈ ਭਰਾ ਨੇ ਜਿਹੜੇ ਬਾਹਰ ਬੂਰ ਜਾਣ ਵਾਲੇ ਕਹਿੰਦੇ ਹੁੰਦੇ ਨੇ ਕਿ ਸਾਨੂੰ ਪ੍ਰੀਮੀਅਮ ਚ ਪਾ ਦਿਓ, ਤਾਂ ਉਹਨਾਂ ਲਈ ਵੀ ਇਹ ਚੀਜ਼ਾਂ ਮਿਲ ਜਾਣਗੀਆਂ। ਮਤਲਬ ਮਤਲਬ ਕੱਪੜਾ ਕਿਹੋ ਜਿਹਾ ਮਰਜ਼ੀ ਆ, ਆਫਰ ਵਾਲਾ ਕੱਪੜਾ ਸੀ, ਬਾਕੀ ਜਿਹੋ ਜਿਹਾ ਮਰਜ਼ੀ ਤੁਸੀਂ ਕਹੋਗੇ ਉਹੋ ਜਿਹਾ ਦੇ ਦਾਂਗੇ।
ਹਾਂਜੀ
ਇਹਨਾਂ ਦਾ ਰੇਟ ਵੀ ਮਾਰਕੀਟ ਦਾ ਚੈਲੰਜ ਹੀ ਹੈ, ਚਾਹੇ ਰੇਟ ਟਰਾਈ ਮਾਰਕੀਟ ਦੇ ਵਿੱਚ ਕਰਕੇ ਫੇਰ ਆ ਜਾਓ, ਕੋਈ ਚੱਕਰ ਨਹੀਂ।
ਬਿਲਕੁਲ ਸਰ ਜੀ,
ਬਾਕੀ ਐਡਰੈਸ ਤੇ ਮੋਬਾਈਲ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ ਬਈ, ਆ ਜਾਓ ਫਟਾਫਟ, ਖਿੱਚ ਦਿਓ ਕੰਮ ਮਿੱਤਰੋ ਤੇ ਪਹੁੰਚ ਜਾਣ ਜੀ।
ਬਿਲਕੁਲ ਸਰ ਜੀ, ਤਿਆਰ।
ਕਿੰਨੇ ਵਜੇ ਆਣਾ ਸਵੇਰੇ? ਨੌ ਵਜੇ ਆ ਜਾਣੇ, ਨੌ ਵਜੇ ਸ਼ਾਪ ਖੋਲ੍ਹ ਜਾਂਦੀ ਆ, ਬੇਫਿਕਰ ਹੋ ਕੇ ਆ ਜਾਓ।
ਸਵੇਰੇ ਵੀ ਨੌ ਵਜੇ ਸ਼ੌਪ ਖੁੱਲ ਜਾਂਦੀ ਸਰ ਜੀ।
ਬਾਕੀ ਪਾਰਕਿੰਗ ਪੂਰਕਿੰਗ ਤੋਂ ਵਾਧੂ ਹੈ ਬੁਰੇ, ਕੋਈ ਟੈਨਸ਼ਨ ਹੈ ਨਹੀਂ। ਬਾਕੀ ਸਾਰੇ ਵੀਰ ਭੈਣ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।